ਮੇਰੀ ਮਿਸਿਜ ਵੀ ਬਹੁਤ ਜੂਝੇ ਕੈਂਸਰ ਦੀ ਬਿਮਾਰੀ ਨਾਲ, ਜਿਹੜੀ ਬਿਲਕੁਲ ਡਾਕਟਰਾਂ ਤੋਂ ਵੀਹਰੀ ਹੋਈ ਬਿਮਾਰੀ, ਉਹ ਇੱਥੋਂ ਠੀਕ ਹੋਈ। ਚਲੋ ਇਹ ਠੀਕ ਹੈ ਇੱਕ, ਹੁਣ ਇਹਨੂੰ ਨਹੀਂ ਅਸੀਂ ਰੋਕ ਸਕਦੇ। ਚਾਰ
ਸਰ, ਇੱਕ ਮਿੰਟ, ਸੌਰੀ ਟੋਕ ਰਿਹਾ, ਉਹ ਕਿੰਨੀਆਂ ਗੋਲੀਆਂ ਖਾਂਦੇ ਸੀ ਤੇ ਕਿੰਨਾ ਕਿਵੇਂ ਉਹਨਾਂ ਨੂੰ ਬਾਂਹ ਦਰਦ ਤੋਂ ਰਾਹਤ ਹੋਈ?
ਅੱਧੀ ਗੋਲੀ ਤੋਂ ਸ਼ੁਰੂ ਕਰਕੇ ਤਕਰੀਬਨ 10 ਗੋਲੀਆਂ ਤੱਕ ਪਹੁੰਚ ਗਏ ਸੀ। ਔਰ ਆਪਣੀ ਥੈਰੇਪੀ ਰਾਹੀਂ ਉਹਨਾਂ ਦੀ ਗੋਲੀ ਜਿਹੜੀ 10 ਤੋਂ ਘਟਾ ਕੇ ਅੱਧੀ ਗੋਲੀ ਤੇ ਪਹਿਲਾਂ ਆਏ, ਵਾਪਸ ਉਸੇ ਤਰ੍ਹਾਂ ਘਟਦੀਆਂ ਗਈਆਂ। ਉਸ ਤੋਂ ਬਾਅਦ ਉਹਨਾਂ ਦਾ ਗੋਲੀਆਂ ਤੋਂ ਛੁਟਕਾਰਾ ਹੀ ਹੋ ਗਿਆ ਦਰਦ ਵਾਲੀਆਂ।
ਸਰ ਜੀ, ਇਹ ਸੀ ਵੀ ਜਦੋਂ ਸਾਡੇ ਸਤਿਕਾਰਯੋਗ ਆਂਟੀ ਜੀ ਇੱਥੇ ਰਹੇ, ਕੋਈ ਉਹਨਾਂ ਦਾ ਰਹਿਣ ਦਾ ਖਰਚਾ ਖੁਰਚਾ ਇੱਥੇ?
ਰਹਿਣ ਦਾ ਖਰਚਾ ਇਹੀ ਤਾਂ ਇੱਕ ਬਹੁਤ ਜ਼ਿਆਦਾ ਤਾਰੀਫਯੋਗ ਹੈ ਵੀ ਕੋਈ ਰਹਿਣ ਦਾ ਖਰਚਾ ਨਹੀਂ ਤੁਸੀਂ ਲਿਆ। ਤੁਸੀਂ ਸੇਵਾ ਭਾਵ ਦੇ ਨਾਲ ਉਹਨਾਂ ਦੀ ਸੇਵਾ ਵੀ ਕਰਦੇ ਰਹੇ, ਇੱਥੋਂ ਚਾਹ ਪਾਣੀ ਦੀ ਸੇਵਾ ਵੀ, ਖਾਣ ਪਾਣ ਦੀ ਸੇਵਾ ਵੀ। ਇਸ ਗੱਲ ਦਾ ਤਾਂ ਮੈਂ ਹੱਦੋਂ ਹੀ ਵੱਧ ਰਿਣੀ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਮੁਕੇਸ਼। ਅੱਜ ਮੇਰੇ ਨਾਲ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਾਕਮ ਸਿੰਘ ਜੀ ਕਲੇਰ। ਆਪ ਜੀ ਸਮਾਧ ਭਾਈ ਇੱਕ ਸੰਸਥਾ Shri Guru Amardas Public Senior Secondary School ਦੇ ਸਕੂਲ ਦੇ ਮੁਖੀ ਮੈਨੇਜਰ ਦੇ ਤੌਰ ਤੇ ਵੀ ਕੰਮ ਕੀਤਾ ਔਰ ਮੇਰੇ ਬਹੁਤ ਸਤਿਕਾਰਯੋਗ ਹੈ। ਇਹਨਾਂ ਦਾ ਨਿਊਰੋਥੈਰੇਪੀ ਸੇਵਾ ਕੇਂਦਰ ਦੇ ਨਾਲ ਕਿਵੇਂ ਅਨੁਭਵ ਹੈ, ਇਹਨਾਂ ਦਾ ਇੱਕ ਵੱਖਰਾ ਸੁਨੇਹਾ ਹੈ, ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਤੁਹਾਡਾ ਨਿਊਰੋਥੈਰੇਪੀ ਸੇਵਾ ਕੇਂਦਰ ਦੇ ਨਾਲ ਕਿਸ ਤਰ੍ਹਾਂ ਦਾ ਅਨੁਭਵ ਰਿਹਾ ਤੇ ਕਿੱਦਾਂ ਆਪਣਾ ਮੇਲੇ ਹੋਏ, ਇਹਦੇ ਬਾਰੇ?
ਹਾਂਜੀ, ਮੇਰਾ ਜੀ ਨਿਊਰੋਥੈਰੇਪੀ ਕੇਂਦਰ ਦੇ ਨਾਲ ਮੈਂ ਜਦ ਮੈਨੂੰ ਕੋਈ ਇੱਕ ਤਕਲੀਫ ਹੋਈ ਸੀ, ਮੈਂ ਤੁਹਾਡੇ ਜ਼ਰੀਏ ਹੀ ਤਾਂ ਇਹਦੇ ਨਾਲ ਮੇਰਾ ਵਾਹ ਪਿਆ ਨਿਊਰੋਥੈਰੇਪੀ ਕੇਂਦਰ ਦੇ ਨਾਲ। ਔਰ ਜੋ ਇਸ ਦੀਆਂ ਮੈਂ ਰਿਪੋਰਟਾਂ ਨੋਟ ਕੀਤੀਆਂ, ਮੇਰੀ ਮਿਸਿਜ ਵੀ ਬਹੁਤ ਜੂਝੇ ਕੈਂਸਰ ਦੀ ਬਿਮਾਰੀ ਨਾਲ, ਜਿਹੜੀ ਬਿਲਕੁਲ ਡਾਕਟਰਾਂ ਤੋਂ ਵੀਹਰੀ ਹੋਈ ਬਿਮਾਰੀ, ਉਹ ਇੱਥੋਂ ਠੀਕ ਹੋਈ। ਚਲੋ ਇਹ ਠੀਕ ਹੈ ਇੱਕ, ਹੁਣ ਇਹਨੂੰ ਨਹੀਂ ਅਸੀਂ ਰੋਕ ਸਕਦੇ, ਔਰ ਉਹ ਦਰਦਾਂ ਦੁਰਦਾਂ ਤੋਂ ਉਹਨਾਂ ਨੂੰ ਬਹੁਤ ਰਾਹਤ ਮਿਲੀ। ਮੇਰੇ ਤਕਰੀਬਨ ਚਾਰ
ਸਰ, ਇੱਕ ਮਿੰਟ, ਸੌਰੀ ਟੋਕ ਰਿਹਾ, ਉਹ ਕਿੰਨੀਆਂ ਗੋਲੀਆਂ ਖਾਂਦੇ ਸੀ ਤੇ ਕਿੰਨਾ ਕਿਵੇਂ ਉਹਨਾਂ ਨੂੰ ਬਾਂਹ ਦਰਦ ਤੋਂ ਰਾਹਤ ਹੋਈ?
ਹਾਂਜੀ, ਉਹਨਾਂ ਨੂੰ ਨਾ ਦਰਦ ਬਾਂਹ ਦੇ ਵਿੱਚ ਹੁੰਦਾ ਸੀ। ਤਕਰੀਬਨ ਉਹ ਜਿਹੜੀਆਂ ਦਰਦਾਂ ਦੀਆਂ ਗੋਲੀਆਂ ਅੱਧੀ ਗੋਲੀ ਤੋਂ ਸ਼ੁਰੂ ਕਰਕੇ ਤਕਰੀਬਨ 10 ਗੋਲੀਆਂ ਤੱਕ ਪਹੁੰਚ ਗਏ ਸੀ।
ਠੀਕ ਹੈ।
ਔਰ ਅਸੀਂ ਜਿਹੜੇ ਪੂਰੇ ਮੰਨੇ ਤੰਨੇ ਹਸਪਤਾਲ ਲੁਧਿਆਣਾ, ਜਲੰਧਰ, ਫਰੀਦਕੋਟ, ਅੰਮ੍ਰਿਤਸਰ, ਅਸੀਂ ਤਕਰੀਬਨ ਪੰਜਾਂ ਛੇਆਂ ਹਸਪਤਾਲਾਂ ਵਿੱਚ ਗਏ, ਪਰ ਉਹਨਾਂ ਦੀ ਦਰਦ ਨੂੰ ਰਾਹਤ ਨਹੀਂ ਮਿਲ ਸਕੀ। ਉਹ ਗੋਲੀਆਂ ਦੀ ਗਿਣਤੀ ਵੱਧਦੀ ਗਈ, ਜਿਹੜੀ ਅੱਧੀ ਗੋਲੀ ਤੋਂ ਸ਼ੁਰੂ ਹੋ ਕੇ ਤਕਰੀਬਨ 10 ਗੋਲੀਆਂ ਤੱਕ ਪਹੁੰਚ ਗਈ।
ਫਿਰ ਆਪ ਜੀ ਦੀ ਸੇਵਾ ਦੇ ਵਿੱਚ ਜਦੋਂ ਅਸੀਂ ਇੱਥੇ ਮਤਲਬ ਆ ਕੇ ਬੇਨਤੀ ਆਪ ਜੀ ਨੂੰ ਕੀਤੀ, ਫਿਰ ਤੁਸੀਂ ਉਹਨਾਂ ਨੂੰ ਤਕਰੀਬਨ 10-12 ਦਿਨ ਤਾਂ ਉਹਨਾਂ ਨੂੰ ਇੱਥੇ ਦਾਖਲ ਰੱਖਿਆ ਔਰ ਆਪਣੀ ਥੈਰੇਪੀ ਰਾਹੀਂ ਉਹਨਾਂ ਦੀ ਗੋਲੀ ਜਿਹੜੀ 10 ਤੋਂ ਘਟਾ ਕੇ ਅੱਧੀ ਗੋਲੀ ਤੇ ਪਹਿਲਾਂ ਆਏ, ਵਾਪਸ ਉਸੇ ਤਰ੍ਹਾਂ ਘਟਦੀਆਂ ਗਈਆਂ। ਉਸ ਤੋਂ ਬਾਅਦ ਉਹਨਾਂ ਦਾ ਗੋਲੀਆਂ ਤੋਂ ਛੁਟਕਾਰਾ ਹੀ ਹੋ ਗਿਆ ਦਰਦ ਵਾਲੀਆਂ ਤੋਂ। ਔਰ ਮੇਰੇ ਧਿਆਨ ਦੇ ਵਿੱਚ ਇਹ ਜਿਹੜਾ ਇਲਾਜ ਹੈ ਤੁਹਾਡਾ, ਕੋਈ ਨਾੜਾਂ ਦਾ ਤੁਹਾਨੂੰ ਇਸ ਬਾਰੇ ਇੰਨਾ ਗਿਆਨ ਹੈ ਵੀ ਨਾੜਾਂ ਦੇ ਰਾਹੀਂ ਉਹ ਤੁਸੀਂ ਕਿੰਨਾ ਹੀ ਰਾਹਤ ਦੇ ਰਹੇ ਹੈ ਮਰੀਜ਼ਾਂ ਨੂੰ, ਜਿਹੜੇ ਕਿ ਬਹੁਤ ਐਂ ਕਹਿ ਰਹੇ ਵੀ ਅਸੀਂ ਹਸਪਤਾਲਾਂ 'ਚੋਂ ਠੀਕ ਨਹੀਂ ਹੋ ਰਹੇ, ਪਰ ਆਪਣੇ ਕੋਲੋਂ ਠੀਕ ਹੋ ਰਹੇ ਆ। ਇਸ ਕਰਕੇ ਮੈਂ ਇਸ ਥੈਰੇਪੀ ਦਾ ਅਤੀ ਰਿਣੀ ਹਾਂ। ਜੋ ਵੀ ਤੁਸੀਂ ਪ੍ਰਬੰਧਕ ਦੇ ਤੌਰ ਤੇ ਜਾਂ ਜੋ ਤੁਸੀਂ ਆਪਣੀ ਸੇਵਾ ਕੇਂਦਰ ਚਲਾਇਆ, ਮੈਂ ਜੋ ਅਨੁਭਵ ਕੀਤਾ ਵੀ ਇਹ ਸੇਵਾ ਵੀ ਹੈ, ਬੇਸ਼ੱਕ ਦੀ ਤੁਹਾਡਾ ਰੁਜ਼ਗਾਰ ਵੀ ਹੈ, ਪਰ ਇਹ ਸੇਵਾ ਦੇ ਵਿੱਚ ਜ਼ਿਆਦਾ ਇਹਦਾ ਹਿੱਸਾ ਪੈ ਰਿਹਾ, ਜਿਹੜੀ ਕਿ ਇੰਨੀ ਰਾਹਤ ਮਿਲ ਰਹੀ ਹੈ, ਮਹਿੰਗੀਆਂ ਬਿਮਾਰੀਆਂ ਦੇ ਮਹਿੰਗੀਆਂ ਦਵਾਈਆਂ ਤੋਂ ਛੁਟਕਾਰਾ ਮਿਲ ਰਿਹਾ ਲੋਕਾਂ ਨੂੰ, ਤੇ ਬਹੁਤੀਆਂ ਜਿਹੜੀਆਂ ਕਿ ਬਿਮਾਰੀਆਂ ਲਾ ਇਲਾਜ ਹੈ, ਉਹਨਾਂ ਤੋਂ ਵੀ ਛੁਟਕਾਰਾ ਮਿਲ ਰਿਹਾ।
ਚਲੋ, ਬਹੁਤ ਧੰਨਵਾਦ ਸਰ।
ਇਸ ਕਰਕੇ ਹਾਂਜੀ, ਧੰਨਵਾਦ।
ਸਰ ਜੀ, ਇਹ ਸੀ ਵੀ ਜਦੋਂ ਸਾਡੇ ਸਤਿਕਾਰਯੋਗ ਆਂਟੀ ਜੀ ਇੱਥੇ ਰਹੇ, ਕੋਈ ਉਹਨਾਂ ਦਾ ਰਹਿਣ ਦਾ ਖਰਚਾ ਖੁਰਚਾ ਇੱਥੇ?
ਰਹਿਣ ਦਾ ਖਰਚਾ ਇਹੀ ਤਾਂ ਇੱਕ ਬਹੁਤ ਜ਼ਿਆਦਾ ਤਾਰੀਫਯੋਗ ਹੈ ਵੀ ਕੋਈ ਰਹਿਣ ਦਾ ਖਰਚਾ ਨਹੀਂ ਤੁਸੀਂ ਲਿਆ। ਤੁਸੀਂ ਸੇਵਾ ਭਾਵ ਦੇ ਨਾਲ ਉਹਨਾਂ ਦੀ ਸੇਵਾ ਵੀ ਕਰਦੇ ਰਹੇ, ਇੱਥੋਂ ਚਾਹ ਪਾਣੀ ਦੀ ਸੇਵਾ ਵੀ, ਖਾਣ ਪਾਣ ਦੀ ਸੇਵਾ ਵੀ।
ਨਹੀਂ,
ਇਸ ਗੱਲ ਦਾ ਤਾਂ ਮੈਂ ਹੱਦੋਂ ਹੀ ਵੱਧ ਰਿਣੀ ਹੈ ਵੀ ਤੁਸੀਂ ਬਿਲਕੁਲ।
ਇਹ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਇਹ ਇਸ ਕਰਕੇ ਨਹੀਂ ਵੀ ਮੇਰੇ ਸਤਿਕਾਰਯੋਗ ਪਿਤਾ ਸਮਾਨ ਆ ਵੀ ਮੈਂ ਇਸ ਸਕੂਲ ਦਾ ਵਿਦਿਆਰਥੀ ਰਿਹਾ। ਇਹ ਜਿਹੜਾ ਰਹਿਣ ਦਾ ਪ੍ਰਬੰਧ ਹੈ ਉਹ ਸਾਰਿਆਂ ਲਈ ਟੋਟਲੀ ਫ੍ਰੀ ਹੈ। ਜੇ ਕੋਈ ਮਰੀਜ਼ ਔਖਾ ਆਂਦਾ, ਹੁਣ ਵੀ ਅੱਜ ਹੁਸ਼ਿਆਰਪੁਰ ਦੀ ਬੁਕਿੰਗ ਹੋਈ ਹੈ, 7 ਦਿਨ ਬਾਅਦ ਇੱਕ ਨਕੋਦਰ ਦੇ ਕੋਲ ਮਹਿਤਪੁਰ ਹੈ, ਉਸ ਤੋਂ ਬਾਅਦ ਹੁਣ ਬਠਿੰਡਾ ਤੋਂ ਬੁਕਿੰਗ ਹੈ। ਜਿਹੜੇ ਪੇਸ਼ੈਂਟ ਇਦਾਂ ਦੁਖੀ ਹੈਗੇ, ਉਹਨਾਂ ਦੀ ਰਹਿਣ ਦਾ ਵਿਵਸਥਾ, ਚਾਹ ਪਾਣੀ ਦਾ ਟੋਟਲੀ ਫ੍ਰੀ ਹੁੰਦਾ। ਤੋ ਇਹ ਸਾਨੂੰ ਸਤਿਕਾਰਯੋਗ ਹਾਕਮ ਸਿੰਘ ਜੀ, ਜਿਨ੍ਹਾਂ ਦੇ ਸਕੂਲ ਹੈ ਸ੍ਰੀ ਗੁਰੂ ਅਮਰਦਾਸ, ਉੱਥੋਂ ਅਸੀਂ ਸਿੱਖਿਆ ਲਈ ਕਿ ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ, ਗੁਰੂ ਸਾਹਿਬ ਦਾ ਵਾਕ ਹੈ ਵੀ ਇਹ ਸੇਵਾ ਭਾਵਨਾ ਦੇ ਨਾਲ ਹੀ ਅਸੀਂ ਇਸ ਸੰਸਥਾ ਨੂੰ ਚਲਾ ਰਹੇ ਹਾਂ।
ਵਾਹਿਗੁਰੂ।
ਹੋਰ ਸਰ, ਤੁਸੀਂ ਕੋਈ ਆਪਣਾ ਜਾਣਕਾਰੀ ਦੇਣਾ ਚਾਹੋ?
ਮੈਂ ਬਸ ਇਹੀ ਜਾਣਕਾਰੀ ਦੇਣਾ ਚਾਹੁੰਦਾ ਆਮ ਪਬਲਿਕ ਨੂੰ, ਆਮ ਜਨਤਾ ਨੂੰ ਬਈ ਇਹ ਜੋ ਸੰਸਥਾ ਹੈ, ਜਿੱਥੇ ਜਿੱਥੇ ਇਹ ਗੰਭੀਰ ਰੋਗਾਂ ਤੋਂ ਛੁਟਕਾਰਾ ਦੇ ਰਹੀ ਹੈ, ਉਹਦੇ ਨਾਲ ਨਾਲ ਸੇਵਾ ਭਾਵਨਾ ਵਾਲਾ ਆਮ ਲੋਕਾਂ ਨੂੰ ਵੀ ਜੋੜ ਰਹੀ ਹੈ ਇਸ ਕੰਮ ਦੇ ਨਾਲ, ਤੇ ਜੋ ਇਹਨਾਂ ਦੀ ਟੀਮ ਹੈ ਉਹਨੂੰ ਵੀ ਇਸੇ ਕੰਮ ਪ੍ਰੇਰਨਾ ਵਾਸਤੇ ਇਹ ਹਮੇਸ਼ਾ ਇਹ ਤਕਰੀਬਨ ਤਤਪਰ ਰਹਿੰਦੇ ਆ, ਤਿਆਰ ਰਹਿੰਦੇ ਆ। ਇਸ ਭਾਵਨਾ ਦੇ ਨਾਲ ਇਹਨਾਂ ਨੇ ਇਹ ਕਾਰਜ ਚਲਾਇਆ, ਸੇਵਾ ਭਾਵਨਾ ਨੂੰ ਪਹਿਲ ਦੇ ਆਧਾਰ ਤੇ, ਤੇ ਦੂਸਰਾ ਕੰਮ ਬਾਅਦ ਦੇ ਵਿੱਚ। ਇਸ ਕਰਕੇ ਮੈਂ ਇਸ ਸੰਸਥਾ ਦਾ ਬਹੁਤ ਹੀ ਜ਼ਿਆਦਾ ਸਤਿਕਾਰ ਹੈ ਮੇਰੇ ਮਨ ਦੇ ਵਿੱਚ। ਇਹ ਸੰਸਥਾ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ, ਮੇਰੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਸਰ, thank you.